ਆਪਾਂ ਸਾਰੇ ਜਣੇ ਗੱਡੀਆਂ ਦਾ ਕਾਫਲਾ ਲੈ ਕੇ ਆਓ, ਐਦਾਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੂਹਾ ਰੋਡ ਤੇ ਸਾਡੇ ਕੋਲ ਸਾਥੀ ਅਰੈਸਟ ਕੀਤੇ ਗਏ ਆ, ਉਹ ਅਗਰ ਦਸ ਮਿੰਟਾਂ ਦੇ ਵਿੱਚ ਰਿਲੀਜ਼ ਨਹੀਂ ਕੀਤੇ ਗਏ ਤਾਂ ਅਸੀਂ ਹੁਸ਼ਿਆਰਪੁਰ ਦੇ ਹਰੇਕ ਰੋਡ, ਨੈਸ਼ਨਲ ਹਾਈਵੇ ਸਾਰੇ ਜਾਮ ਕਰ ਦਿਆਂਗੇ। ਜਲਦੀ ਤੋਂ ਜਲਦੀ ਇਹਨਾਂ ਨੂੰ ਰਿਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਦੁਆਬਾ। ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਮੋਰਚਾ। ਮੋਦੀ ਸਰਕਾਰ ਮੁਰਦਾਬਾਦ! ਗਰਮਾ ਗਰਮੀ ਕਰਨੀ ਪਈ, ਪਿੱਛੇ ਨਾ ਹਟੋ। ਮੇਰੇ ਖੇਤ ਹੈ। ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਮੋਰਚਾ। ਸਰਕਾਰ ਹੁਣੇ ਨਰਿੰਦਰ ਮੋਦੀ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਚੋਰਾਂ ਦਾ ਟੋਲਾ ਮੁਰਦਾਬਾਦ, ਮੋਦੀ ਅਮਿਤ ਸ਼ਾਹ ਲੋਕੂ ਟੋਲਾ ਮੁਰਦਾਬਾਦ, ਮੋਦੀ ਅਮਿਤ ਸ਼ਾਹ ਲੋਕੂ ਟੋਲਾ ਮੁਰਦਾਬਾਦ, ਦੇਸ਼ ਨੂੰ ਗਹਿਣੇ ਧਰਨੇ।
ਝੰਡੀਆਂ ਦਿਖਾਉਣ ਦੀ ਸੋਚ ਦੇ ਨਾਲ ਵਿਰੋਧ ਕਰਦੇ ਦਿਖਾਈ ਦੇ ਰਹੇ ਹਨ। ਰਾਏ ਮਨਜੀਤ, ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਸੱਤਵੇਂ ਗੇੜ ਤੇ ਅਖੀਰੀ ਦਿਨ ਆ ਪ੍ਰਚਾਰ ਦਾ, ਔਰ ਅੱਜ ਨਰਿੰਦਰ ਮੋਦੀ ਹੁਸ਼ਿਆਰਪੁਰ ਆ ਰਹੇ ਆ ਔਰ ਤੁਸੀਂ ਵਿਰੋਧ ਦਾ ਐਲਾਨ ਕੀਤਾ ਵੀ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਾਂਗੇ।
ਇੱਧਰ ਆਇਆ ਮੈਂ ਕੋਲ।
ਅਸੀਂ
ਨਰਿੰਦਰ ਮੋਦੀ ਨੂੰ ਪੁੱਛਣਾ ਚਾਹੁੰਦੇ ਆ ਕਿ ਭਾਈ ਜੇਕਰ ਸਾਨੂੰ ਸਾਡੀ ਰਾਜਧਾਨੀ ਨਹੀਂ ਜਾਣ ਦਿੱਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ, ਸਾਡੇ ਛੋਟਾ ਚਾਰ ਸੌ ਬੱਚਾ ਇੰਜਰਡ ਕੀਤਾ। ਗੱਡੀਆਂ ਲਾਈਨ ਚ ਲਾਓ, ਪਿੱਛੇ ਲਾਈਨ ਚ ਲਾਓ, ਲਾਈਨ ਚ। ਜਥੇਬੰਦੀ ਦੀਆਂ ਗੱਡੀਆਂ ਲਾਈਨ 'ਚ ਆਉਣ ਸਾਰੀਆਂ।